ਸੌ ਦਾ ਤਾਂ ਹੈ ਨਹੀਂ, ਇਹ ਬੱਤੀ ਸੌ ਦਾ ਸੂਟ ਆ।
ਹਾਂ, ਭਾਵੇਂ ਬੱਤੀ ਸੌ ਦਾ ਹੋਵੇ, ਭਾਵੇਂ ਮੇਰੇ ਕਹਿੰਦੇ ਪੰਜ ਹਜ਼ਾਰ ਦਾ ਵੀ ਹੋਵੇ, ਉਹ ਜੇ ਗਰੰਟੀ ਲੈਂਦੇ ਹੋਣ ਉਹਨੇ ਪੰਜ ਸੌ ਦੀ ਲੈਣੀ, ਮਗਰ ਗਰੰਟੀ ਲੈਂਦੇ ਨਹੀਂ।
ਤੇ ਮੈਂ ਇਦਾਂ ਕਿੱਦਾਂ ਸੈੱਟ ਦਾ ਸੂਟ? ਇਹ ਭਾਜੀ ਮੁੜਦਾ ਕੱਪੜਾ? ਮੇਰੇ ਤਾਂ ਇੰਨੇ ਸਾਲ ਹੋ ਗਏ ਮੁੜਦਾ, ਫਿਰ ਤੁਹਾਡਾ ਕਿਉਂ ਨਹੀਂ ਮੁੜਦਾ?
ਨਹੀਂ ਮੁੜ, ਸਾਡਾ ਨਹੀਂ ਮੁੜਦਾ, ਸਾਡਾ ਗਰੰਟੀ ਮੰਨਦੇ ਨਹੀਂ ਮਿਲਣ ਵਾਲੇ, ਗਰੰਟੀ ਮਿਲਣ ਵਾਲੇ ਨਹੀਂ ਮੰਨਦੇ।
ਕੀ ਕਰ ਸਕਦੇ ਆ ਫਿਰ? ਤੇ ਤੁਹਾਨੂੰ ਮੋੜਨਾ ਤਾਂ ਪੈਣਾ ਹੀ ਆ।
ਐਦਾਂ ਕਿੱਦਾਂ ਮੋੜਨਾ ਪੈਣਾ?
ਕਿਉਂ ਫਿਰ ਬੱਤੀ ਸੌ ਇੱਦਾਂ ਹੀ ਆ ਗਿਆ ਭਾਜੀ?
ਤੇ ਮੈਂ ਤੈਨੂੰ ਕਿਹਾ ਮੈਂ ਬੱਤੀ ਸੌ ਆ ਗਿਆ ਭੈਣ ਮੇਰੀ।
ਠੀਕ ਹੈ, ਇਹ ਕਿਹੜੀ ਹਰਾਮ ਦੀ ਕਮਾਈ ਹੈ? ਤੁਸੀਂ ਛੱਡ ਦੋਗੇ ਬੱਤੀ ਸੌ?
ਜਰਾ ਤਮੀਜ਼ ਨਾਲ ਬੋਲ ਭੈਣ ਮੇਰੀ, ਤਮੀਜ਼ ਨਾਲ ਬੋਲ ਜਰਾ ਇੱਕ ਮਿੰਟ, ਆਰਾਮ ਦੀ ਰੂਮ ਦੀ ਕਮਾਈ ਨਾ ਕਰੋ
ਭਾਜੀ ਗੱਲ ਸੁਣੋ, ਤਮੀਜ਼ ਤੂੰ ਵੀ ਬੋਲ, ਠੀਕ ਆ? ਠੀਕ ਹੈ, ਮਸ਼ਹੂਰੀ ਮਸ਼ਹੂਰੀ ਦੱਸਦੇ ਆ ਤੁਸੀਂ ਸੂਟ ਦੀ, ਸੂਟ ਤੁਹਾਡਾ ਘੰਟਾ ਨਹੀਂ ਸਹੀ ਰਿਹਾ।
ਜਰਾ ਨਾ, ਥੋੜਾ ਜਿਹਾ ਤਮੀਜ਼ ਨਾਲ ਬੋਲੋ। ਆਪਾਂ ਕੋਈ ਆ ਕੋਈ ਮੈਂ ਗਰੰਟੀ ਲੈ ਵੀ ਕਹਿੰਦਾ ਅਸੀਂ ਨਹੀਂ ਮੋੜਦੇ, ਨਾ ਸਾਡੀ ਗਰੰਟੀ ਮੋੜਦੀ ਕੰਪਨੀ ਵਾਲੇ।
ਤਮੀਜ਼ ਨਹੀਂ ਬੋਲਦੀਆਂ, ਤੁਸੀਂ ਦੇਖੋ ਨਾ ਵੀ ਗਾਰੰਟੀ ਨਹੀਂ। ਮੇਰੀ ਦੁਕਾਨ ਹੈ, ਤੁਹਾਨੂੰ ਮੈਂ ਦੱਸਦੀ ਸੂਟ ਕਿਉਂ ਨਹੀਂ ਮੁੜਦਾ? ਹਾਂ,
ਭਾਜੀ ਵੀਡੀਓ ਬਣਾਉਣੀ
ਫਿਰ ਨਿਕਲਦੇ ਦੁੱਗਣੇ
ਭਾਜੀ ਕਿਉਂ ਨਾ
ਬੰਦ ਕਰੀ ਯਾਰ।
ਹੁੰਦੇ ਆ ਸੂਟ,
ਹਾਂ
ਬਣਾਈਏ,
ਮੈਂ ਲੈ ਜੂ,
ਠੀਕ ਹੈ,
ਕਿਉਂ ਨਾ ਬਣਾਈਏ?
ਨਿਕਲਣੇ ਦੁੱਗਣੇ ਆ।
ਚੁੱਕਣੇ ਨਿਕਲ ਜੂਗੇ।
ਤੁਹਾਡੀ ਹਰਾਮ ਦੀ ਕਮਾਈ ਹੋਣੀ ਤਾਂ ਹੀ ਇਦਾਂ ਕਰਦੇ ਡਰਾਮੇ ਦੁਕਾਨਾਂ ਤੁਸੀਂ ਇਦਾਂ ਪਾਉਂਦੇ, ਜਲੂਸ ਸਾਡਾ ਕੱਢਣ ਵਾਲਾ ਹੋਵੇ, ਕੋਈ ਡਾਂਗ ਭਰੀ ਹੋਵੇ, ਕਿੱਦਾਂ ਤੁਸੀਂ ਸੂਟ ਨਾ ਮੋੜਨ ਨੂੰ।
ਬਸ ਮੈਂ ਵੀਡੀਓ ਨੈਟ ਤੇ ਪਾਵਾਂਗੇ, ਕੋਈ ਨਹੀਂ। ਵਿਆਹ ਆਸ਼ੂ ਦੀ ਦੁਕਾਨ ਆ ਇਹ, ਜਿੱਥੇ ਲੋਕ ਆਉਂਦੇ ਆ ਕੱਪੜਾ ਖਰੀਦਣ, ਲੋਕਾਂ ਨੂੰ ਲੁੱਟਦੇ ਆ, ਇਹ ਫੁੱਦੂ ਬਣਾਉਂਦੇ ਆ ਲੋਕਾਂ ਨੂੰ।
ਠਗੀ ਬੰਦੇ ਆ ਇਹ ਸਿਰੇ ਦੇ, ਠਗੀ ਆ ਸਿਰੇ ਦੇ, ਠਗੀ ਆਸ਼ੂ ਆ। ਬੱਤੀ ਬੱਤੀ ਸੌ ਦੇ ਸੂਟ ਦਿੰਦੇ ਹਰਾਮ ਦੇ, ਤੇ ਗੰਦੇ ਸੂਟ ਦੇਣ ਦੇ। ਜੁੱਤੀ ਲੈ ਲਵੇ ਇੱਦਾਂ ਦੇ ਦੇ ਭਰਾਵੇ ਜਿੰਨੀ ਜੁੱਤੀ ਵਰਦੀ ਆ।
ਆ ਆਸ਼ੂ ਦੀ ਦੁਕਾਨ ਆ ਭਾਜੀ, ਇਹ ਜਿਹੜਾ ਲੋਕਾਂ ਨੂੰ ਠੱਗਦੇ ਪਏ ਆ, ਕੱਪੜਾ ਗਲਤ ਦੇ ਰਿਹਾ ਕੱਪੜਾ ਲੋਕਾਂ ਨੂੰ,
ਹਰਾਮ ਦੀ ਕਮਾਈ ਆ ਤੁਹਾਡੀ, ਹਰਾਮ ਦੀ ਕਮਾਈ ਹੋਣੀ ਆ ਤਾਂ ਹੀ ਜਲੂਸ ਕੱਢਦੇ ਆ। ਇੱਕ ਘੰਟੇ ਚ ਸੂਟ ਫਟ ਗਿਆ, ਮੈਂ ਵਾਪਸ ਆਈ, ਗਾਰੰਟੀ ਨਹੀਂ ਆ, ਮਾਂ ਦੀ ਗਾਰੰਟੀ ਆ।
ਲੁੱਟਦੇ ਪਏ ਲੋਕਾਂ ਨੂੰ।
ਦੇਖੋ ਘੰਟਾ ਨਾ ਘੰਟਾ ਨਹੀਂ ਸੂਟ ਪਾਇਆ ਇਹਨਾਂ ਨੇ, ਕਿਹਦਾ ਜਲੂਸ ਨਾ ਕੱਢਤਾ ਇਹਨਾਂ ਦੀ ਦੁਕਾਨ ਦਾ ਫੜ ਕੇ।
ਸ਼ੀਸ਼ਾ ਨਾ ਬੰਦ ਕਰ, ਸ਼ੀਸ਼ਾ ਖੋਲ ਹੁਣ।
ਦੇਖੋ
ਘੰਟਾ ਇੱਕ ਸੂਟ ਪਾਉਣ ਨਾਲ ਭੈਣ ਚੋ ਖਰਾਬ ਹੋ ਗਿਆ ਹਣ।
ਪਾਇਆ ਚਾਰ ਹਜ਼ਾਰ ਦਾ ਸੂਟ ਦਿੱਤਾ। ਨਹੀਂ, ਤੁਸੀਂ ਗੱਲ ਤਾਂ ਕਰੋ। ਨਹੀਂ, ਇਹ ਬੂਥ ਚਪੇੜਾਂ ਨਾ ਮਾਰੀਆਂ ਹੋਣ ਏਦਾਂ ਦਿਆਂ ਦੇ।
ਤਮੀਜ਼ ਦਿਖਾਉਂਦਾ ਭੈਣ ਚੋਦ।
ਬੈਠੇ ਆ ਮਸ਼ਹੂਰੀਆਂ ਏਦਾਂ ਪਾਉਂਦੇ, ਪੰਜ ਸੌ ਦਾ ਸੂਟ ਅਸੀਂ ਦੋ ਸੌ ਚ ਦਿੰਦੇ ਆ, ਦਿੰਦੇ ਆਪਣੀ ਮਾਂ ਵੇਚਦੇ ਆ, ਸੂਟ ਥੋੜਾ ਦਿੰਦੇ ਆ। ਹਾਂ, ਉਹਨੇ ਆਹੋ ਮਾਂ ਵੇਚਦੇ ਆ।
ਨਾ ਇਹ ਸਵੇਰੇ ਨੈੱਟ ਤੇ ਹੁਣੇ।